ਰਾਜਨੀਤੀ ਸੰਤਾਂ ਕੋਲ ਆਈ, ਅੱਜ ਤੱਕ ਤੇ ਆਈ ਕੋਈ ਨਹੀਂ, ਭਾਵੇਂ ਮੰਗ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਸੀ, ਅਕਾਲ ਪੁਰਖ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ। ਖਾਲਿਸ, ਪਵਿੱਤਰ, ਸ਼ੁੱਧ। ਖਾਲਸੇ ਦੇ ਅਰਥ ਗੁਰੂ ਗ੍ਰੰਥ ਸਾਹਿਬ ਨੇ ਕਰ ਦਿੱਤੇ ਨੇ। ਕਹੋ ਕਬੀਰ ਜਨ ਭਏ ਖਾਲਸੇ ਪ੍ਰੇਮ ਭਗਤ ਜੈ ਜਾਣ। ਜਿਹਦਾ ਹਿਰਦਾ ਪ੍ਰੇਮਾ ਭਗਤੀ ਨਾਲ ਭਰਿਆ ਹੋਇਆ ਹੈ, ਖਾਲਸਾ ਹੈ। ਇਹ ਰਾਜ ਸੱਤਾ ਉਹਨਾਂ ਦੇ ਹੱਥ 'ਚ ਦੇ ਤਾਂ ਕਿ ਕੋਈ ਆਕੀ ਨਾ ਹੋਵੇ, ਬਾਗੀ ਨਾ ਹੋਵੇ, ਕਿਸੇ ਨਾਲ ਜੋ ਹੈ ਵਿਤਕਰਾ ਨਾ ਹੋਵੇ, ਭੇਦਭਾਵ ਨਾ ਹੋਵੇ। ਇਹ ਤੇ ਮੰਗ। ਕਹਿੰਦੇ ਨੇ ਖੁਦਾ ਇੱਕ ਦਿਨ ਪ੍ਰਗਟ ਹੋਇਆ ਸ਼ੇਖ ਸਾਦੀ ਦੀ ਦੁਨੀਆ, ਜਿਸ ਢੰਗ ਨਾਲ ਉਹ ਲਿਖਦਾ ਹੈ। ਤੇ ਖੁਦਾ ਨੇ ਆਖਿਆ, ਫਕੀਰਾ ਤੂੰ ਮੰਗ, ਅੱਜ ਕੁਛ ਮੰਗ, ਆਪਾਂ ਆਏ ਆਂ ਤੈਨੂੰ ਕੁਝ ਦੇਣ ਵਾਸਤੇ। ਸ਼ੇਖ ਸਾਦੀ ਕਹਿੰਦੇ ਨੇ, ਖੁਦਾ ਗੱਲ ਹੈ, ਮੈਂ ਤੁਹਾਡੇ ਸੁਭਾਅ ਨੂੰ ਜਾਣਦਾ। ਸੰਸਾਰੀ ਜੋ ਕੁਝ ਮੰਗਦੇ ਨੇ ਤੂੰ ਉਹਨਾਂ ਦੀ ਝੋਲੀ 'ਚ ਪਾ ਦੇਣਾ ਹੈ, ਭਰ ਦੇਣਾ ਹੈ। ਭਗਤ ਜੋ ਕੁਝ ਮੰਗਦੇ ਨੇ ਤੂੰ ਨਹੀਂ ਦਿੰਦਾ, ਨਹੀਂ ਦਿੰਦਾ। ਤੇ ਹੁਣ ਮੈਂ ਮੰਗਾਂ ਤੇ ਤੂੰ ਮੈਨੂੰ ਦੇਵੇਂ ਨਾ, ਤੂੰ ਵੀ ਸ਼ਰਮਸਾਰ ਹੋਵੇਂਗਾ ਤੇ ਮੈਂ ਵੀ ਸ਼ਰਮਸਾਰ ਹੋਵਾਂਗਾ। ਤੂੰ ਨਾ ਦੇ ਕੇ ਸ਼ਰਮਸਾਰ ਹੋਵੇਂਗਾ, ਮੈਨੂੰ ਮਿਲੇਗਾ ਨਹੀਂ, ਮੈਂ ਸ਼ਰਮਸਾਰ ਹੋਵਾਂਗਾ। ਇਸ ਵਾਸਤੇ ਖੁਦਾ ਤੂੰ ਵੀ ਚੁੱਪ ਰਹਿ ਤੇ ਮੈਂ ਵੀ ਨਹੀਂ ਮੰਗਦਾ। ਇੱਕ ਬੜੀ ਲੰਬੀ ਚੌੜੀ ਉਹਦੀ ਨਜ਼ਮ ਹੈ। ਖੁਦਾ ਕਹਿੰਦਾ ਹੈ ਤੇ ਤੂੰ ਮੇਰੇ ਤੇ ਬੜੀ ਚੋਟ ਕਰ ਦਿੱਤੀ, ਬੜੀ ਚੋਟ ਕਰ ਦਿੱਤੀ। ਅੱਛਾ, ਕਮ ਸੇ ਕਮ ਹਰ ਚੀਜ਼ ਦਾ ਇਮਤਿਹਾਨ ਲਈਦਾ ਹੁੰਦਾ ਹੈ, ਪ੍ਰੀਖਿਆ ਲਈਦੀ ਹੁੰਦੀ ਹੈ। ਤੂੰ ਮੰਗ ਕੇ ਤੇ ਦੇਖ, ਮੈਂ ਨਾ ਦੇਵਾਂ ਤਾਂ ਮੇਰੇ ਤੇ ਇਲਜ਼ਾਮ ਲਾ, ਤੂੰ ਪਹਿਲੇ ਹੀ ਲਾਈ ਜਾ ਰਿਹਾ। ਸ਼ੇਖ ਸਾਦੀ ਕਹਿੰਦੇ ਨੇ, ਅਸੀਂ ਤੇਰੇ ਸੁਭਾਅ ਨੂੰ ਜਾਣਦੇ ਹਾਂ। ਜੋ ਫਕੀਰ ਮੰਗਦੇ ਨੇ ਤੂੰ ਨਹੀਂ ਦਿੰਦਾ, ਜੋ ਦੁਨੀਆਦਾਰ ਮੰਗਦੇ ਨੇ ਦੇ ਦਿੰਦਾ, ਦੇ ਦਿੰਦਾ। ਨਹੀਂ ਫਕੀਰਾ, ਹੁਣ ਤੂੰ ਵੀ ਜੋ ਮੰਗੇਗਾ ਦੇ ਦਿਆਂਗੇ, ਮੰਗ। ਸ਼ੇਖ ਸਾਦੀ ਮੰਗਦੇ ਨੇ ਕਿ ਸਿਫਲਾ ਖੁਦਾਵੰਦ ਹਸਤੀ ਮਬਾਸ਼, ਜਵਾਂ ਮਰਦ ਰਾ ਤੰਗ ਦਸਤੀ ਮਬਾਸ਼। ਐ ਮੇਰੇ ਮਾਲਿਕ, ਐ ਮੇਰੇ ਖੁਦਾ, ਜੋ ਕਮੀਨਾ ਹੈ, ਜੋ ਦੁਸ਼ਟ ਹੈ, ਜੋ ਜ਼ਾਲਮ ਹੈ, ਜੋ ਕਰਪਟ ਹੈ, ਉਹਦੇ ਹੱਥ ਦੇ ਚ ਰਾਜ ਸੱਤਾ ਨਾ ਦੇਵੀਂ, ਰਾਜ ਸੱਤਾ ਨਾ ਦੇ। ਜੋ ਫਕੀਰ ਹੈ, ਜੋ ਸੰਤ ਹੈ, ਜਵਾਂ ਮਰਦ ਹੈ, ਫਰਾਖ ਦਿਲ ਹੈ, ਇਹਦੇ ਹੱਥ ਕਮਜ਼ੋਰ ਨਾ ਕਰੇ, ਕਮਜ਼ੋਰ ਨਾ ਕਰੇ। ਇਹਨੇ ਅੱਗੇ ਹਕਾਇਤ ਦੇ ਚ ਲਿਖਿਆ ਹੈ, ਖੁਦਾ ਚਲਾ ਗਿਆ, ਜਦ ਮੈਂ ਅੱਖਾਂ ਖੋਲ੍ਹੀਆਂ ਖੁਦਾ ਨਹੀਂ ਸੀ। ਇੰਜ ਕਹਿੰਦਾ ਹੈ, ਆਪਣੀ ਨਜ਼ਮ ਦੇ ਚ ਇੰਜ ਕਹਿੰਦਾ ਹੈ।
ਕਿ ਸਿਫਲਾ ਖੁਦਾਵੰਦ ਹਸਤੀ ਮਬਾਸ਼, ਐ ਮੇਰੇ ਖੁਦਾ, ਸਿਫਲਾ ਜੋ ਕਮੀਨ ਹੈ, ਹੋਛਾ ਹੈ, ਕਰਪਟ ਹੈ, ਦੁਸ਼ਟ ਹੈ, ਜ਼ਾਲਮ ਹੈ, ਇਹਦੇ ਹੱਥਾਂ 'ਚ ਤਾਕਤ ਨਾ ਦੇਈਂ, ਇਹਨੂੰ ਸ਼ਕਤੀ ਨਾ ਦੇਈਂ, ਦੁਨੀਆ ਬਹੁਤ ਦੁਖੀ ਹੋਵੇਗੀ, ਦੁਨੀਆ ਬੇਜ਼ਾਰ ਹੋਵੇਗੀ। ਜਵਾਂ ਮਰਦ ਰਾ ਤੰਗ ਦਸਤੀ ਮਬਾਸ਼, ਜੋ ਫਕੀਰ ਹੈ, ਫਰਾਖ ਦਿਲ ਹੈ, ਸਮਦ੍ਰਿਸ਼ਟ ਹੈ, ਸਾਰਿਆਂ ਨੂੰ ਮਿੱਤਰ ਸਮਝਦਾ ਹੈ, ਇਹਦੇ ਹੱਥ ਕਦੀ ਕਮਜ਼ੋਰ ਨਾ ਕਰੀਂ। ਸੱਤਾ ਹਮੇਸ਼ਾ ਕਰਪਟ ਲੋਕਾਂ ਦੇ ਹੱਥ 'ਚ ਰਹੀ ਹੈ, ਸੱਤਾ ਭ੍ਰਸ਼ਟ ਕਰ ਦਿੰਦੀ ਹੈ। ਸੱਤਾ ਫਕੀਰਾਂ ਦੇ ਹੱਥਾਂ 'ਚ ਕਦੀ ਨਹੀਂ ਆਈ। ਜਿਨ੍ਹਾਂ ਨੂੰ ਕਈ ਦਫਾ ਅਸੀਂ ਫਕੀਰ ਕਹਿੰਦੇ ਹਾਂ, ਫਕੀਰ ਨਹੀਂ ਹੁੰਦੇ। ਫਕੀਰ ਦੇ ਹੱਥ ਦੇ ਸੱਤਾ ਅਗਰ ਆਈ ਵੀ ਹੈ ਤੇ ਥੋੜ੍ਹੇ ਜਿਹੇ ਇਲਾਕੇ 'ਚ। ਜਿਵੇਂ ਰਾਜਾ ਜਨਕ ਹੋਏ, ਸਾਰੀ ਦੁਨੀਆ ਦੇ ਬਾਦਸ਼ਾਹ ਨਹੀਂ ਸਨ। ਅਸੀਂ ਕੁਝ ਰਾਜਿਆਂ ਦੀ ਪੂਜਾ ਵੀ ਕਰਦੇ ਹਾਂ, ਅਵਤਾਰ ਜਾਣ ਕੇ ਵੀ ਪੂਜਦੇ ਹਾਂ। ਸ਼੍ਰੀ ਰਾਮ ਰਾਜਾ ਹੀ ਸਨ ਅਯੁੱਧਿਆ ਦੇ, ਬਹੁਤ ਛੋਟੇ ਜਿਹੇ ਇਲਾਕੇ ਦੇ। ਸ੍ਰੀ ਕ੍ਰਿਸ਼ਨ ਰਾਜੇ ਸਨ, ਬਹੁਤ ਛੋਟੇ ਜਿਹੇ ਇਲਾਕੇ, ਦਵਾਰਕਾ, ਸਾਰੇ ਗੁਜਰਾਤ ਦੇ ਵੀ ਰਾਜਾ ਨਹੀਂ ਸਨ। ਜੋ ਬਹੁਤ ਵੱਡੇ ਵੱਡੇ ਰਾਜੇ ਸਨ, ਉਹ ਤੇ ਨਹੀਂ ਪੂਜੇ ਗਏ, ਸਿਰਫ ਗੁਜਰਾਤ ਦੇ ਰਾਜਾ ਪੂਜੇ ਗਏ। ਸਾਰੇ ਭਾਰਤ ਤੇ ਜਿਨ੍ਹਾਂ ਨੇ ਰਾਜ ਕੀਤਾ, ਬਾਦਸ਼ਾਹਤ ਕੀਤੀ, ਉਹ ਤੇ ਨਹੀਂ ਪੂਜੇ ਗਏ, ਸਿਰਫ ਅਯੋਧਿਆ ਦੇ ਰਾਜਾ ਪੂਜੇ ਗਏ, ਇੱਕ ਛੋਟੇ ਜਿਹੇ ਇਲਾਕੇ। ਜਨਕ ਕੋਲ ਵੀ ਬਹੁਤ ਛੋਟਾ ਜਿਹਾ ਇਲਾਕਾ, ਮਹਾਰਾਜਾ ਰਣਜੀਤ ਸਿੰਘ ਕੋਲੇ ਪੰਜਾਬ ਸੀ, ਥੋੜ੍ਹਾ ਜਿਹਾ ਕਸ਼ਮੀਰ ਤੇ ਅਫਗਾਨਿਸਤਾਨ। ਸਿੱਖ ਜਗਤ ਦੇ ਸਿਰਮੌਰ ਰਾਜਾ ਮੰਨਦੇ ਹਾਂ। ਮਹਾਰਾਜਾ ਰਣਜੀਤ ਸਿੰਘ ਮਹਾਰਾਜਾ ਬਾਅਦ ਦੇ ਸੀ, ਗੁਰੂ ਦਾ ਸਿੱਖ ਪਹਿਲੇ ਸੀ। ਇਤਨੀ ਮੈਂ ਅਰਜ਼ ਕਰਾਂ, ਇਹ ਗੁਰਮੁਖ ਪਹਿਲੇ ਸੀ। ਉਹਦੀ ਜੀਵਨ ਸ਼ੈਲੀ ਦੱਸਦੀ ਹੈ, ਉਹਦੇ ਜੀਵਨ ਦਾ ਜੋ ਹੈ ਢੰਗ ਦੱਸਦਾ ਹੈ। ਪਰ ਸਮੁੱਚੇ ਸੰਸਾਰ ਦੇ ਵਿੱਚ ਸੱਤਾ ਕਦੀ ਸਤਵਾਦੀ ਦੇ ਹੱਥ 'ਚ ਨਹੀਂ ਰਹੀ, ਨਹੀਂ ਰਹੀ। ਖਾਲਸ ਸਤਵਾਦੀ। ਸ਼ੇਖ ਸਾਦੀ ਇਹ ਮੰਗ ਕਰ ਰਿਹਾ ਹੈ, ਖੁਦਾ, ਇਹ ਤਾਕਤ ਦੇਵੀਂ, ਇਹ ਸੱਤਾ ਦੇਵੀਂ ਸਤਵਾਦੀ ਨੂੰ। ਸਤਵਾਦੀ ਦੇ ਹੱਥ ਕਦੀ ਕਮਜ਼ੋਰ ਨਾ ਕਰੀਂ ਤੇ ਜ਼ਾਲਮ ਦੇ ਹੱਥ ਤੂੰ ਕਦੀ ਮਜ਼ਬੂਤ ਨਾ ਕਰੀਂ। ਆਪਾਂ ਤੇਰੇ ਕੋਲ ਇਹ ਮੰਗਦੇ ਹਾਂ, ਦੁਨੀਆ ਸਵਰਗ ਬਣ ਜਾਏਗੀ, ਔਰ ਤੇਰੇ ਕੋਲ ਕੁਝ ਨਹੀਂ ਮੰਗਦੇ। ਕਿ ਸਿਫਲਾ ਖੁਦਾਵੰਦ ਹਸਤੀ ਮਬਾਸ਼, ਜਵਾਂ ਮਰਦ ਰਾ ਤੰਗ ਦਸਤੀ ਮਬਾਸ਼। ਤੋ ਸਾਹਿਬ ਇੱਥੇ ਕਹਿ ਰਹੇ ਨੇ, ਸਾਡਾ ਕੋਈ ਦੁਸ਼ਮਣ ਨਹੀਂ ਰਿਹਾ। ਜਿਸ ਦਿਨ ਦਾ ਉਸ ਇੱਕ ਨੂੰ ਸੱਜਣ ਬਣਾਇਆ ਹੈ, ਹੁਣ ਸਾਡਾ ਕੋਈ ਵੈਰੀ ਨਹੀਂ, ਕੋਈ ਸਾਡਾ ਬੇਗਾਨਾ ਨਹੀਂ, ਸਭ ਆਪਣੇ ਨੇ, ਸਭ ਆਪਣੇ ਨੇ, ਸਭ ਆਪਣੇ ਨੇ। ਐਸੀ ਸਮਝ ਆ ਗਈ ਹੈ, ਹੁਣ ਸਾਰਿਆਂ ਨਾਲ ਪਿਆਰ ਹੈ। ਹਾਂਜੀ।
ਬ੍ਰਹਮ ਸਾਹਿਬ ਸਤਿਗੁਰ ਤੇ ਸੋਝੀ ਪਾਈ।
ਸਤਿਗੁਰ ਤੋਂ ਐਸੀ ਸਮਝ ਮਿਲ ਗਈ ਹੈ, ਸਤਿਗੁਰ ਦੀ ਬੁੱਧ ਨੇ ਸਮਝਾ ਦਿੱਤਾ ਹੈ, ਸਾਰਿਆਂ ਦੇ ਵਿੱਚ ਬ੍ਰਹਮ ਪਰਸਿਆ ਹੋਇਆ ਹੈ, ਪ੍ਰਮਾਤਮਾ ਪਰਸਿਆ ਹੋਇਆ ਹੈ। ਹਾਂਜੀ।
ਸਭ ਕੋ ਮੀਤ ਹਮ ਆਪਣ ਕੀਨਾ, ਹਮ ਸਭਨਾ ਕੇ ਸਾਜਨ।
ਸਾਰਿਆਂ ਨੂੰ ਅਸੀਂ ਆਪਣਾ ਮਿੱਤਰ ਬਣਾ ਲਿਆ, ਸਾਰਿਆਂ ਦੇ ਅਸੀਂ ਸੱਜਣ ਬਣ ਗਏ ਹਾਂ। ਇਸ ਤਰ੍ਹਾਂ ਦੀ ਮੱਤ ਸਾਨੂੰ ਗੁਰੂ ਨੇ ਪ੍ਰਦਾਨ ਕੀਤੀ ਹੈ, ਇਸ ਤਰ੍ਹਾਂ ਦੀ ਸਮਝ ਸਾਨੂੰ ਪ੍ਰਭੂ ਨੇ ਦਿੱਤੀ। ਹਾਂਜੀ।
ਦੂਰ ਪਰਾਇਓ ਮਨ ਕਾ ਗ੍ਰਹ, ਤਾਂ ਮੇਲ ਕੀਓ ਮੇਰਾ ਰਾਜਨ।
ਇਹ ਪਰਾਈ ਤਾਤ, ਇਹ ਪਰਾਈ ਪੀੜਾ, ਇਹ ਫਿਜ਼ੂਲ ਦੀਆਂ ਚਿੰਤਾਵਾਂ ਜਿਸ ਦੀਆਂ ਇੱਕ ਪਾਸੇ ਸੁੱਟੀਆਂ ਨੇ, ਗੱਡਾ ਖੋਦ ਕੇ ਗੱਡ ਦਿੱਤੀਆਂ ਨੇ, ਮਿਲਾਪ ਹੋ ਗਿਆ ਉਸ ਰਾਜਨ ਨਾਲ, ਪ੍ਰਮਾਤਮਾ ਨਾਲ ਮਿਲਾਪ ਹੋ ਗਿਆ, ਉਸ ਨਾਲ ਮਿਲਣੀ ਹੋ ਗਈ। ਹਾਂਜੀ।
ਬਿਨਸਿਓ ਢੀਠਾ ਅੰਮ੍ਰਿਤ ਊਠਾ, ਸ਼ਬਦ ਲੱਗੋ ਗੁਰ ਮੀਠਾ।
ਜਿਸ ਦਿਨ ਦਾ ਗੁਰੂ ਦਾ ਸ਼ਬਦ ਮਿੱਠਾ ਲੱਗਿਆ, ਇਹਨੂੰ ਧਾਰਨ ਕੀਤਾ, ਢੀਠਪਣਾ ਖਤਮ ਹੋ ਗਿਆ ਔਰ ਅੰਮ੍ਰਿਤ ਦੀ ਵਰਸ਼ਾ ਹੋ ਗਈ ਹੈ, ਅੰਮ੍ਰਿਤ ਦੀ ਪ੍ਰਾਪਤੀ ਹੋ ਗਈ। ਹਾਂਜੀ।
ਜਲ ਥਲ ਮਹੀਅਲ ਸਰਬ ਨਿਵਾਸੀ, ਨਾਨਕ ਰਮਈਆ ਡੀਠਾ।
ਫਿਰ ਕੀ ਹੋਇਆ? ਜਿਸ ਦਿਨ ਦਾ ਸ਼ਬਦ ਦਾ ਅੰਮ੍ਰਿਤ ਪਾਨ ਕੀਤਾ ਹੈ, ਜਲ ਦੇ ਚ, ਥਲ ਦੇ ਚ, ਮਹੀਅਲ, ਜਲ ਥਲ ਤੇ ਆਕਾਸ਼ ਦੇ ਵਿਚਕਾਰ ਸਭ ਜਗ੍ਹਾ ਰਾਮ ਹੀ ਰਾਮ ਦਿਖਾਈ ਦੇ ਰਿਹਾ ਹੈ, ਰਮਈਆ ਹੀ ਰਮਈਆ ਦਿਖਾਈ ਦੇ ਰਿਹਾ ਹੈ।